ਹਾਂਜੀ ਬਾਈ ਜੀ, ਆਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਨਾ ਆਪਣੇ ਕੋਲੇ ਗਾਹਾਂ ਸੋਸ਼ਲ ਮੀਡੀਆ ਤੋਂ ਨੁਕਤਾ ਆਇਆ ਕਿ ਕਿਸੇ ਗਰੀਬ ਭਰਾ ਦੀ ਜਾਂ ਮਰੀਜ਼ ਦਾ ਮਤਲਬ ਫਾਇਦਾ ਹੋ ਸਕਦਾ ਹੈਗਾ। ਉਹ ਇਹ ਇਸ ਤਰ੍ਹਾਂ ਕਿ ਉੱਤੇ ਆਪਣੇ ਟਾਈਟਲ ਪੜ੍ਹ ਤਾਂ ਲਿਆ ਹੀ ਹੋਊਗਾ ਵੀ ਅਧਰੰਗ ਤੇ ਲਕਵਾ ਪੱਕਾ ਸ਼ਰਤੀਆ ਇਲਾਜ ਹੈ ਬਾਈ ਜੀ, ਬਿਲਕੁਲ ਜਮਾਂ ਫ੍ਰੀ ਟੀਕਾ ਲੱਗੂਗਾ ਤੇ ਸਿਰਫ 5-4 ਦਿਨਾਂ ਦੇ ਵਿੱਚ ਹੀ ਇਸ ਬਿਮਾਰੀ ਤੋਂ ਛੁਟਕਾਰਾ ਮਿਲ ਜੂਗਾ। ਸਾਰਿਆਂ ਨੂੰ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਧਿਆਨ ਨਾਲ ਸੁਣ ਲਿਓ ਭਰਾਵੋ। ਕਿਸੇ ਗਰੀਬ ਦਾ ਭਲਾ ਹੋ ਜੇ, ਪੁੰਨ ਹੋ ਜੇ, ਇਦੂੰ ਵੱਡੀ ਹੋਰ ਕੋਈ ਗੱਲ ਨਹੀਂ ਹੁੰਦੀ ਗੀ। ਕਿਸੇ ਮੇਰੇ ਵੀਰ ਭੈਣ ਭਰਾ ਨੂੰ ਅਧਰੰਗ ਹੋਇਆ ਹੋਵੇ, ਲਕਵਾ ਹੋਇਆ ਹੋਵੇ, ਉਹਦੇ ਬਿਲਕੁਲ ਜਮਾਂ ਫ੍ਰੀ ਟੀਕਾ ਲਾਇਆ ਜਾਊਗਾ ਤੇ ਟੀਕੇ ਨਾਲ ਉਹ 2-4 ਦਿਨਾਂ ਦੇ ਵਿੱਚ ਹੀ ਮੰਨ ਲਾ ਵੀ ਬਿਲਕੁਲ ਸਹੀ ਹੋ ਜਾਊਗਾ। ਮੈਂ ਤੁਹਾਨੂੰ ਅੱਗੇ ਕਦੇ ਨਹੀਂ ਭਰਾ ਮੇਰੇ ਆਖਿਆ ਹੈਗਾ ਵੀ ਊਂ ਤਾਂ ਖੈਰ ਸਾਡੀ ਆਦਤ ਜੀ ਤਾਂ ਹੁੰਦੀ ਹੈਗੀ ਵੀ ਊਂ ਕਹਿਣ ਦੀ ਵੀ ਜੇ ਸ਼ੇਅਰ ਕਰ ਦਿਓ, ਵੀਡੀਓ ਐਂ ਕਰ ਦਿਓ, ਪਰ ਉਵੇਂ ਨਹੀਂ। ਅੱਜ ਤੁਹਾਨੂੰ ਮੈਂ ਦੋਸਤੋ ਇੱਕ ਗੱਲ ਕਹਿਣੀ ਚਾਹੁੰਦਾ ਗਾ ਵੀ ਕਿਸੇ ਵੀਰ ਭੈਣ ਭਰਾ ਦਾ ਜੇ ਫਾਇਦਾ ਹੁੰਦਾ ਨਾ ਤੇ ਸ਼ੇਅਰ ਲਾਜ਼ਮੀ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਤੁਹਾਨੂੰ ਸਾਰਾ ਐਡਰੈਸ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ ਵੀਰ ਮੇਰਿਓ। ਵੈਦ ਮਲਕੀਤ ਸਿੰਘ ਜਵੰਦਾ। ਫੋਨ ਨੰਬਰ ਆ ਬਾਈ ਜੀ, ਨੋਟ ਕਰ ਲਿਓ, ਪੈਨ ਚੱਕ ਲਓ, ਐਡਰੈਸ ਨੋਟ ਕਰ ਲਓ, 98882 38200। ਦੂਜਾ ਫੋਨ ਨੰਬਰ ਆ ਬਾਈ ਜੀ 9872748067। ਇਹ ਵੈਦ ਮਲਕੀਤ ਸਿੰਘ ਜਵੰਦਾ ਜੀ ਦਾ ਨੰਬਰ ਆ ਬਾਈ ਜੀ। ਦੂਜਾ ਨੰਬਰ ਪਿੰਡ ਦਾ ਤੁਹਾਨੂੰ ਐਡਰੈਸ ਦੱਸ ਦਿਆਂਗੇ। ਪਿੰਡ ਦਾ ਪਤਾ ਹੈਗਾ ਰਾਮਗੜ੍ਹ ਜਵੰਦਾ, ਨੇੜੇ ਸੁਨਾਮ। ਕੋਈ ਵੀ ਵੀਰ ਭੈਣ ਭਰਾ ਨੂੰ ਅਧਰੰਗ ਜਾਂ ਲਕਵਾ ਹੋਇਆ ਹੋਵੇ, ਉਹਦੇ ਬਾਈ ਜੀ ਬਿਲਕੁਲ ਫ੍ਰੀ ਟੀਕਾ ਲਾਉਣਗੇ, ਇਲਾਜ ਕਰਦੇ ਆ ਬਾਈ ਜੀ ਇਹ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਵੀਡੀਓ ਜਿੰਨੀ ਹੋ ਸਕੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਕਿਸੇ ਵੀਰ ਭੈਣ ਭਰਾ ਦਾ ਫਾਇਦਾ ਜ਼ਰੂਰ ਹੋ ਸਕੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦੋਸਤੋ, ਤੁਹਾਡੇ ਤੋਂ ਇਜਾਜ਼ਤ ਲੈਂਦਾ। ਤੁਹਾਡਾ ਆਪਣਾ ਛੋਟਾ ਵੀਰ ਭੈਣ ਭਰਾ ਕੋਈ ਵੀ ਸਮਝ ਲਓ, ਸਿੱਧੂ ਬਾਈ ਬਠਿੰਡੇ ਤੋਂ। ਫਿਰ ਵੀ ਤੁਹਾਨੂੰ ਦੋਸਤੋ ਕਹਿਣੇ ਆ ਕਿ ਜੇ ਵੀਡੀਓ ਵਧੀਆ ਲੱਗਿਆ ਕਰੇ ਨਾ ਦੋਸਤੋ, ਲਾਈਕ ਕਮੈਂਟਾਂ ਦੇ ਵਿੱਚ ਆਪਣੀ ਜ਼ਰੂਰ ਰਾਏ ਦਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀਰ ਭੈਣ ਭਰਾ ਦਾ ਫਾਇਦਾ ਜ਼ਰੂਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।